ਜਮਾ ਨਵੀਂ ਪਈ ਆ ਹਜੇ, ਹੈਨਾ?
ਹੁੱਕ ਤਾਂ ਬਾਈ ਜੀ ਦਸ ਪੈਸੇ ਵੀ ਨਹੀਂ ਸੀ, ਟਰੈਕਟਰ ਕੱਲੀ ਬਹਾਈ ਤੇ ਚੱਲਿਆ ਹੋਇਆ।
ਹਾਂ, ਬਹਾਈ ਤੇ ਚੱਲਿਆ ਹੋਇਆ, ਟਰਾਲੀ ਤਾਂ ਪਾਈ ਹੋਈ ਨਹੀਂ।
ਹਾਂ ਹਾਂ, ਨਾ ਕੋਈ ਤੂੜੀ ਵਾਲੀ ਮਸ਼ੀਨ ਤੇ ਨਾ ਕੋਈ ਹੋਰ, ਆਪਣੀ ਗਾਰੰਟੀ ਹੋਊ ਇਸ ਗੱਲ ਦੀ।
ਡਬਲ ਚੈੱਕ ਕਰਾ ਦੂ ਬਈ। ਇਹ ਚੱਲਿਆ ਕਿੰਨਾ ਕੁ ਹੋਇਆ ਹੈਗਾ?
ਚੱਲਿਆ ਬਾਈ ਜੀ ਹੈਗਾ ਇਹ ਮੀਟਰ ਤੁਹਾਨੂੰ ਚੈੱਕ ਕਰਕੇ ਦੱਸ ਦਿੰਨੇ ਆ ਘੰਟੇ ਹੀ।
ਤਿੰਨ ਹਜ਼ਾਰ ਬਵੰਜਾ ਘੰਟੇ ਚੱਲਿਆ ਹੋਇਆ। ਮੂਹਰਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਅੱਸੀ ਤੋਂ ਪਚਾਸੀ ਪੈਸੇ, ਮਗਰਲੇ ਤਾਂ ਜਮਾ ਨਵੇਂ ਆ ਗਏ। ਠੀਕ ਆ। ਤੇ ਆ ਬਈ ਇੱਥੋਂ ਸਾਰਾ ਓਰੀਜਨਲ,
ਹਾਂ, ਸਾਰਾ ਓਰੀਜਨਲ ਆ ਵੀਰੇ, ਕਿਤੇ ਚਾਬੀ ਲੱਗੀ, ਰੇਡੀਏਟਰ ਸਾਰਾ ਨਾਲ ਦਾ ਸਾਰਾ।
ਸਾਰਾ ਕੁਝ ਨਾਲ ਦਾ।
ਹਾਂ,
ਇਹ ਸਟੀਅਰਿੰਗ ਵਾਲਾ ਤੇਲ ਜਿਹੜਾ ਅਲੱਗ ਅਲੱਗ ਆ ਗਿਆ ਇਹਦਾ।
ਅਲੱਗ ਆ ਵੀਰੇ, ਫੁੱਲ ਟੌਪ ਮਾਡਲ ਚ ਆਇਆ ਦੋ ਹਜ਼ਾਰ ਸੋਲਾਂ ਚ।
ਰੇਸ ਦੇ ਦੇ ਮਾੜੀ ਜੀ ਕਰ ਦੇ ਬਾਈ। ਅੱਜ ਫੇਰ ਲਿਆਂਦਾ ਤੁਹਾਡੇ ਵਾਸਤੇ ਅੱਠ ਸੌ ਪਚਵੰਜਾ। ਕਿੰਨਾ ਮਾਡਲ ਆ, ਕਿੱਥੇ ਖੜਾ, ਸਾਰਾ ਕੁਝ ਦੱਸਾਂਗੇ। ਪਹਿਲਾਂ ਮਿਲਦੇ ਆ ਬਾਈ ਜਗਤਾਰ ਨੂੰ। ਕੀ ਹਾਲ ਚਾਲ ਆ ਬਾਈ?
ਬਾਈ ਸਤਿ ਸ਼੍ਰੀ ਅਕਾਲ ਧਰਮੇ, ਹੋਰ ਠੀਕ ਠਾਕ ਆ?
ਠੀਕ ਆ, ਵਧੀਆ ਬਾਈ। ਪਹਿਲਾਂ ਤਾਂ ਆਲੇ ਦੁਆਲੇ ਪਹਿਲਾਂ ਟਰੈਕਟਰ ਦਿਖਾ ਦੇ, ਫੇਰ ਦੱਸਦੇ ਆ ਆਪਾਂ ਸੱਜਣਾ ਨੂੰ ਵੀ ਕਿੰਨਾ ਮਾਡਲ ਆ। ਪਿਛਲੇ ਟਾਇਰ ਤਾਂ ਜਮਾ ਨਵੇਂ ਆ ਗਏ, ਠੀਕ ਹੈ। ਤੇ ਪਿੱਛੋਂ ਵੀ ਕੰਡੀਸ਼ਨ ਚੈੱਕ ਕਰ ਲਓ, ਠੀਕ ਆ। ਤੇ ਬਾਈ ਜਗਤਾਰ, ਕਿੰਨਾ ਮਾਡਲ ਆ ਇਹ?
ਮਾਡਲ ਧਰਮੇ ਬਾਈ ਹੈਗਾ ਦੋ ਹਜ਼ਾਰ ਸੋਲਾਂ, ਪਰ ਟਰੈਕਟਰ ਚੌਵੀ ਮਾਡਲ ਵਰਗਾ।
ਦੋ ਦੋ ਹਜ਼ਾਰ ਸੋਲਾਂ ਮਾਡਲ ਆ, ਟਰੈਕਟਰ ਜਮਾ ਚੌਵੀ ਵਰਗਾ ਦਿਖਦਾ ਵੀ ਹੈਗਾ।
ਹਾਂ,
ਜਿਹੜੀ ਆ ਕੰਡੀਸ਼ਨ ਆ ਸਾਰੀ ਸੋਸ ਵਗੈਰਾ ਦੀ
ਸ਼ੋ ਵੀਰੇ ਸਾਰਾ ਧਰਮੇ ਓਰੀਜਨਲ ਆ, ਮਰਗਿਆੜ ਥੋੜੇ ਜਿਹੇ ਉੱਥੋਂ ਆਪਣੇ ਕਿਰਾਏ ਕਰਾਏ ਹੋਏ ਆ।
ਪਿੱਛੋਂ, ਅੱਛਾ
ਕਿਹੜੀ ਚੀਜ਼ ਹੈਗੀ ਆ ਦੱਸ ਕੇ ਦੇਵਾਂਗੇ, ਕੱਦੂ ਨਾਲ ਗਲ ਗਏ ਸੀ, ਇਹ ਇੱਥੋਂ ਕਰਾਏ ਹੋਏ ਆ।
ਇੱਥੋਂ ਮਤਲਬ ਤੀਜਾ ਹਿੱਸਾ ਕਰਵਾਏ ਹੋਏ ਨੇ।
ਹਾਂ,
ਹੁੱਕ ਜਮਾ ਨਵੀਂ ਪਈ ਆ ਹਜੇ, ਹੈਨਾ?
ਹੁੱਕ ਤਾਂ ਬਾਈ ਜੀ ਦਸ ਪੈਸੇ ਵੀ ਨਹੀਂ ਸੀ, ਟਰੈਕਟਰ ਕੱਲੀ ਬਹਾਈ ਤੇ ਚੱਲਿਆ ਹੋਇਆ।
ਹਾਂ, ਬਹਾਈ ਤੇ ਚੱਲਿਆ ਹੋਇਆ, ਟਰਾਲੀ ਤਾਂ ਪਾਈ ਹੋਈ ਨਹੀਂ।
ਹਾਂ ਹਾਂ, ਨਾ ਕੋਈ ਤੂੜੀ ਵਾਲੀ ਮਸ਼ੀਨ ਤੇ ਨਾ ਕੋਈ ਹੋਰ, ਆਪਣੀ ਗਾਰੰਟੀ ਹੋਊ ਇਸ ਗੱਲ ਦੀ।
ਡਬਲ ਡਿਸਟ੍ਰੀਬਿਊਟਰ ਆ ਗਿਆ, ਠੀਕ ਆ। ਡਬਲ ਪੰਪ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ। ਤੇ ਆ ਭੱਠੀ ਦਾ ਵੀ ਚੈੱਕ ਕਰਾ ਦੂ ਬਈ। ਇਹ ਚੱਲਿਆ ਕਿੰਨਾ ਕੁ ਹੋਇਆ ਹੈਗਾ?
ਚੱਲਿਆ ਬਾਈ ਜੀ ਹੈਗਾ ਇਹ ਮੀਟਰ ਤੁਹਾਨੂੰ ਚੈੱਕ ਕਰਕੇ ਦੱਸ ਦਿੰਨੇ ਆ, ਤਿੰਨ ਹਜ਼ਾਰ ਬਵੰਜਾ ਘੰਟੇ ਜੀ।
ਹਾਂ, ਤਿੰਨ ਹਜ਼ਾਰ ਬਵੰਜਾ ਘੰਟੇ ਚੱਲਿਆ ਹੋਇਆ। ਮੂਹਰਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਅੱਸੀ ਤੋਂ ਪਚਾਸੀ ਪੈਸੇ, ਮਗਰਲੇ ਤਾਂ ਜਮਾ ਨਵੇਂ ਆ ਗਏ, ਠੀਕ ਆ। ਤੇ ਕੱਲਾ ਕੱਲਾ ਸਟicker ਹਜੇ ਓਕੇ ਟੈਸਟਡ ਵਾਲਾ, ਕੰਪਨੀ ਵਾਲਾ ਉਹ ਵੀ ਲੱਗਿਆ ਪਿਆ ਸੋਹ ਤੇ, ਠੀਕ ਆ। ਆ ਲਾਈਟਾਂ ਦੇ ਮੂਹਰਲੇ ਲਾਈਟਾਂ ਦੇ ਵਿੱਚ ਵੀ ਅੱਡ ਲਹਿਦਾ ਲਾਈਟਾਂ ਲਾਈਆਂ ਪਈਆਂ ਨੇ, ਠੀਕ ਆ। ਪਾਵਰ ਸਟੀਅਰਿੰਗ ਆ ਗਿਆ, ਹਨਾ ਬਾਈ?
ਹਾਂਜੀ
ਤੇ ਮਾੜੀ ਵਿੱਚੋਂ ਵੀ ਕੰਡੀਸ਼ਨ ਚੈੱਕ ਕਰਾਈ ਦਿੰਨੇ ਆਪਾਂ। ਤੇ ਆ ਬਾਈ ਇੱਥੋਂ ਸਾਰਾ ਓਰੀਜਨਲ,
ਹਾਂ, ਸਾਰਾ ਓਰੀਜਨਲ ਆ ਵੀਰੇ, ਕਿਤੇ ਚਾਬੀ ਲੱਗੀ, ਰੇਡੀਏਟਰ ਸਾਰਾ ਨਾਲ ਦਾ ਸਾਰਾ।
ਸਾਰਾ ਕੁਝ ਨਾਲ ਦਾ।
ਹਾਂ,
ਇਹ ਸਟੀਅਰਿੰਗ ਵਾਲਾ ਤੇਲ ਜਿਹੜਾ ਅਲੱਗ ਅਲੱਗ ਆ ਗਿਆ ਇਹਦਾ।
ਅਲੱਗ ਆ ਵੀਰੇ, ਫੁੱਲ ਟੌਪ ਮਾਡਲ ਚ ਆਇਆ ਦੋ ਹਜ਼ਾਰ ਸੋਲਾਂ ਚ।
ਦੋ ਹਜ਼ਾਰ ਸੋਲਾਂ ਫੁੱਲ ਟੌਪ ਮਾਡਲ ਆ ਗਿਆ।
ਹਾਂ,
ਤੇ ਬਈ ਆ ਮੈਟਿੰਗ ਵੀ ਚੰਗੀ ਕਰਾਈ
ਪੈਰ ਪੂਰਦਾਰ ਵੀਰੇ ਹਾਂ ਉਵੇਂ ਪਿਆ ਤਾਂ ਸ਼ੌਂਕ ਨੂੰ ਯਾਰ ਟੇਪ ਟੂਪ ਲਵਾ ਕੇ ਰੱਖਿਆ ਮੈਟਿੰਗ।
ਆ। ਇੱਥੋਂ ਸਾਰੀ ਕੰਡੀਸ਼ਨ ਬੋਡੀ ਲਾਈਨ ਦਾ ਸਾਰਾ ਓਰੀਜਨਲ ਹੈ, ਹਨਾ?
ਹਾਂਜੀ ਹਾਂਜੀ, ਸਾਰਾ।
ਤੇ ਬਈ ਇਹਦੀ ਡਿਮਾਂਡ ਕੀ ਹੈ ਆਪਣੀ ਹੁਣ?
ਡਿਮਾਂਡ ਤਾਂ ਹੈਗੀ ਹੈ ਬਾਈ ਜੀ ਸਾਢੇ ਪੰਜ ਲੱਖ ਰੁਪਈਆ, ਪੰਜ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਅੱਛਾ, ਪੰਜ ਲੱਖ ਪੈਂਤੀ ਚ ਦੇ ਮਿਲ ਜੂ।
ਚਲੋ ਕੋਈ ਨਹੀਂ, ਜੇ ਤੁਹਾਡੀ ਵੀਡੀਓ ਦੇਖ ਕੇ ਆਊ ਤਾਂ ਆਪਾਂ ਪੰਜ ਹਜ਼ਾਰ ਮਾਨ ਕਰ ਹੀ ਦੇਣਾ, ਪੈਂਤੀ ਹਜ਼ਾਰ ਦੇ ਦੇਣਾ।
ਲੋ ਲੋ ਜੀ, ਅੱਠ ਸੌ ਪਚਵੰਜਾ ਪੰਜ ਪੈਂਤੀ ਚ ਲੈ ਜਿਓ, ਸੋਲਾਂ ਮਾਡਲ। ਇੱਕ ਵਾਰੀ ਇਹਦੀ ਸਟਾਰਟਿੰਗ ਚੈੱਕ ਕਰਾਈ, ਰੇਸ ਦੇ ਦੇ ਮਾੜੀ ਜੀ।
ਕਰ ਦੇ ਬਾਈ ਬੰਦ, ਕਰ ਦੇ ਬਾਈ ਬੰਦ। ਰਿਵਰਸ ਪੀਟੀਓ ਆ ਗਿਆ ਹੈ ਨਾ ਇਹ?
ਹਾਂ ਧਰਮੇ ਬਾਈ, ਮਾਡਲ ਇਹ ਸੋਲਾਂ, ਚਲਾਈ ਤਾਂ ਇਹਦੀ ਦੋ ਹਜ਼ਾਰ ਚੌਵੀ ਵਰਗੀ ਆ।
ਹਾਂ, ਪੰਜਾਬ ਦਾ ਨੰਬਰ, ਬਠਿੰਡੇ ਦਾ ਨੰਬਰ ਆ ਗਿਆ।
ਬਠਿੰਡਾ ਨੰਬਰ ਆ। ਚਲਾਈ ਤਾਂ ਕੋਈ ਹਿੱਸੇ ਦੀ ਆਵਾਜ਼ ਹੋਵੇ, ਕੋਈ ਗੇਅਰ ਦੀ, ਚੂੰ ਦੀ ਆਵਾਜ਼ ਵੀ ਨਹੀਂ ਹੈਗੀ।
ਬਟ ਤੇ ਡਿਮਾਂਡ ਹੈਗੀ ਆ ਮਤਲਬ ਪੰਜ ਪੈਂਤੀ ਚ ਆਪਾਂ ਦੇਣਾ।
ਇਹਦੇ ਸੀ ਚੱਲ ਤੁਸੀਂ ਕਹਿੰਦੇ ਹੋ ਪੰਜ ਹਜ਼ਾਰ ਆਪਾਂ ਮਾਣ ਕਰ ਦਾਂਗੇ।
ਹਾਂ, ਪੰਜ। ਪਿੰਡ ਮਹਿਰਾਜ ਹੈਗਾ ਬਾਈ ਤੇਰਾ?
ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ।
ਐਡਰੈਸ ਘਰ ਕਿੱਥੇ ਪੈ ਜਾਂਦਾ ਉਹ ਦੱਸ ਦੇ ਮਾੜਾ ਜਿਹਾ।
ਘਰ ਵੀਰੇ ਹੈਗਾ ਕਾਲਾ ਪੱਤੀ ਨੇੜੇ, ਕੋਆਪਰੇਟਿਵ ਸੋਸਾਇਟੀ ਨੇੜੇ, ਸਾਹਮਣੇ ਆਪਣਾ ਹੈਗਾ ਖੂਹ, ਜਮਾ ਸਾਹਮਣੇ ਆ।
ਖੂਹ ਦੇ ਬਿਲਕੁਲ ਸਾਹਮਣੇ ਘਰ। ਲੈ ਬਾਕੀ ਜਿਹੜਾ ਤੇਰਾ ਨੰਬਰ ਆ ਉਹ ਦੱਸ ਦੇ।
ਮੋਬਾਈਲ ਨੰਬਰ ਹੈਗਾ ਆਪਣਾ ਨੱਬੇ ਚਾਰ ਸੌ ਬਾਰਾਂ ਅਠਤਾਲੀ ਛੇ ਸੌ ਚੌਂਹਠ।
ਬਾਕੀ ਜਿਹੜਾ ਬਾਈ ਦਾ ਨੰਬਰ ਆਪਾਂ ਟੈਟ 'ਚ ਚੱਲੀ ਜਾਂਦਾ ਤਾਂ ਕਰ ਲਿਓ ਸੰਪਰਕ।